ਸੇਵਾ ਦੇ ਮੈਦਾਨ ਵਿੱਚ ਜੇ ਕਿਸੇ ਦਿਨ ਮੈਂ ਵਾਪਸ ਨਾ ਆਇਆ, ਉਹ ਜੰਗ ਜਾਰੀ ਰੱਖਿਓ। ਜੋ ਕੁਛ ਰਹਿ ਗਿਆ ਹੈ ਜ਼ਿੰਦਗੀ ਦਾ, ਮੈਂ ਸਫ਼ਰ ਮੁਕਾਇਆ, ਉਹ ਜੰਗ ਜਾਰੀ ਰੱਖਿਓ। ਉਂਝ ਘਰੋਂ ਜਾਣ ਦੀ ਕੀ ਲੋੜ ਮੈਨੂੰ ਪਈ ਏ, ਉਹ ਕੀ ਕਰਾਂ ਯਿਸੂ ਨਾਲ ਜ਼ਬਾਨ ਕਰ ਲਈ ਏ। ਆਪਣੇ ਪੈਰਾਂ ਉੱਤੇ ਆਉਣ ਦੀ ਬਜਾਏ ਜੇ ਮੋਢਿਆਂ ਤੇ ਆਇਆ, ਜੰਗ ਜਾਰੀ ਰੱਖਿਓ। ਸੋ ਭਰਾਵੋ, ਦੋ ਤਿੰਨ ਗੱਲਾਂ ਬੜੇ ਬਾਈਬਲ ਦੇ ਵਿੱਚੋਂ ਨੇ, ਮੈਂ ਬੋਲਣ ਵਾਸਤੇ ਜਾ ਰਿਹਾ। ਸੇਵਾ ਬੜੇ ਪ੍ਰਕਾਰ ਦੀ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਪਰਮੇਸ਼ਰ ਦੇ ਨਾਮ ਵਿੱਚ ਵਧਾਈ ਦਿੰਦਾ, ਜਿਹੜੇ ਬਾਰਡਰਾਂ ਉੱਤੇ ਇੱਕ ਮਾਵਾਂ ਦੇ ਬੱਚੇ ਜਿਹੜੇ ਨੇ ਫੌਜੀ ਨੇ, ਉਹ ਜਿਹੜੇ ਸਰਕਾਰੀ ਲੋਕ ਨੇ ਜਿਵੇਂ ਪੁਲਿਸ ਵਾਲੇ ਨੇ, ਇਹ ਦੇਸ਼ ਦੀ ਸੇਵਾ ਕਰਦੇ ਨੇ। ਮੈਂ ਇਹਨਾਂ ਦੇ ਵਾਸਤੇ ਬੜੀ ਇੱਕ ਮੇਰੇ ਵਾਸਤੇ ਖੁਸ਼ੀ ਦੀ ਗੱਲ ਹੈ, ਕਿਉਂਕਿ ਇਮਾਨਦਾਰੀ ਵੇਖਣੀ ਹੋਵੇ ਤੇ ਫੌਜੀਆਂ ਵਿੱਚ ਜਿਹੜੇ ਬਾਰਡਰਾਂ 'ਤੇ ਸੇਵਾ ਕਰਦੇ ਨੇ, ਇਹਨਾਂ ਦੀ ਬੜੀ ਵੱਡੀ ਸੇਵਾ। ਇੱਥੇ ਮੈਂ ਇੱਕ ਗੱਲ ਕਹਿੰਦਾ ਹੁੰਦਾ, ਸ਼ੇਰ ਕਹਿੰਦਾ, ਸੇਵਾ ਸੇਵਾ ਤਾਂ ਹਰ ਕੋਈ ਕਹਿੰਦਾ, ਸੇਵਾ ਕਰਨੀ ਬੜੀ ਅਜੀਬ ਲੋਕੋ। ਸੇਵਾ ਵਿੱਚ ਆ ਕੇ ਸੇਵਾ ਵਿੱਚ ਤੁਰਨਾ, ਰਸਤਾ ਕਠਨ ਤੇ ਮੰਜ਼ਿਲ ਕਰੀਬ ਲੋਕੋ। ਧਨ ਮਨ ਤੇ ਧਨ ਨਾਲ ਜੋ ਮਾਤਾ ਪਿਤਾ ਦੀ ਕਰੇ ਸੇਵਾ, ਜਾਗ ਪੈਣ ਸੁੱਤੇ ਨਸੀਬ ਲੋਕੋ। ਸੁਖਰਾਜ ਸੇਵਾ ਵਿੱਚ ਖੁਸ਼ ਰਹਿੰਦਾ, ਮੋਢੇ ਚੁੱਕ ਤੁਰੇ ਸਲੀਬ ਲੋਕੋ। ਸੋ ਗੱਲ ਇਹ ਆ, ਸਭ ਤੋਂ ਪਹਿਲਾਂ ਭਗਤੀ ਲਾਈਨ ਵਿੱਚ ਆਪਾਂ ਜੇ ਮਾਂ ਪਿਓ ਨੂੰ ਨਹੀਂ ਸਮਝ ਸਕੇ, ਜਿਹੜੇ ਜਿਹੜੇ ਲੋਕ ਜਿਨ੍ਹਾਂ ਨੇ ਮਾਂ ਦੀ ਸੇਵਾ ਕੀਤੀ ਆ, ਪਿਓ ਦੀ ਸੇਵਾ ਕੀਤੀ ਆ, ਉਹਨਾਂ ਦੀਆਂ ਤਕਦੀਰਾਂ ਖੁੱਲ੍ਹ ਗਈਆਂ, ਉਹਨਾਂ ਦੇ ਰਸਤੇ ਖੁੱਲ੍ਹ ਗਏ, ਉਹਨਾਂ ਨੂੰ ਖੁਦਾ ਨੇ ਬਹੁਤ ਵਧਾਇਆ। ਸੋ ਤਿੰਨ ਤਰ੍ਹਾਂ ਦੀਆਂ ਮਾਵਾਂ ਨੇ। ਇੱਕ ਮਾਂ ਉਹ ਭਾਗਾਂ ਵਾਲੀ ਆ ਜਿਨ੍ਹਾਂ ਦੇ ਪੁੱਤ ਸੇਵਕ ਨੇ, ਇੱਕ ਮਾਂ ਭਾਗਾਂ ਵਾਲੀ ਉਹ ਵਾ ਜਿਨ੍ਹਾਂ ਦੇ ਪੁੱਤ ਫੌਜੀ ਨੇ, ਇੱਕ ਮਾਂ ਉਹ ਭਾਗਾਂ ਵਾਲੀ ਆ ਜਿਨ੍ਹਾਂ ਦੇ ਪੁੱਤ ਨਸ਼ਿਆਂ ਤੋਂ ਬਚੇ ਨੇ, ਅੱਜ ਉਹੀ ਘਰ ਖੁਸ਼ ਨੇ। ਸੋ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਪ੍ਰਭੂ ਦੇ ਨਾਮ ਵਿੱਚ ਫੌਜੀਆਂ ਦਾ। ਦੂਸਰਾ ਮੈਂ ਜਿਹੜੇ ਖੁਦਾ ਦੇ ਸੇਵਕ ਬਾਣੀ ਸੁਣਾਉਂਦੇ ਨੇ ਉਹਨਾਂ ਦਾ ਧੰਨਵਾਦ ਕਰਦਾ। ਇੱਕ ਗੀਤ ਹੀ ਪੁੱਤ ਜਿਨ੍ਹਾਂ ਦੇ ਸੇਵਕ ਭਾਗਾਂ ਵਾਲੀਆਂ ਮਾਵਾਂ ਨੇ, ਸੋ ਉਹਨਾਂ ਦਾ ਵੀ ਧੰਨਵਾਦ। ਦੂਸਰਾ ਮੈਂ ਨੌਜਵਾਨ ਪੀੜ੍ਹੀ ਵਾਸਤੇ ਇਹੀ ਗੱਲ ਕਹਿਣਾ ਚਾਹੁੰਦਾ, ਕਿਉਂਕਿ ਅੱਜ ਸਮਾਂ ਹੈ ਨੌਜਵਾਨ ਪੀੜ੍ਹੀ ਜਿਹੜੀ ਹੈ, ਪਹਿਲੇ ਸਮੇਂ ਵਿੱਚ ਜਿਹੜੇ ਬੱਚੇ ਹੀ ਆਪਣੇ ਮਾਂ ਪਿਓ ਕੋਲ ਡਰਦੇ ਸੀ, ਪਰ ਅੱਜ ਦੇ ਜ਼ਮਾਨੇ ਵਿੱਚ ਮਾਂ ਪਿਓ ਬੱਚਿਆਂ ਕੋਲ ਡਰਦੇ। ਮੈਂ ਉਹਨਾਂ ਦੀ ਗੱਲ ਤਕੀਦ ਕਰਦਾ, ਜੇ ਅਫਸੀਆਂ 6 ਦੇ ਵਿੱਚ ਲਿਖਿਆ, ਜੇ ਤੂੰ ਆਪਣੀ ਉਮਰ ਵਧਾਉਣੀ ਚਾਹੁੰਦਾ, ਜੇ ਤੂੰ ਭਲਾ ਵੇਖਣਾ ਚਾਹੁੰਦਾ, ਜੇ ਖੁਦਾ ਦੀ ਕਿਰਪਾ ਨੂੰ ਵੇਖਣਾ ਚਾਹੁੰਦਾ, ਤੇ ਧਰਮ ਦੇ ਵਿੱਚ ਪਹਿਲਾ ਹੁਕਮ ਇਹ ਆ, ਤੂੰ ਆਪਣੇ ਮਾਂ ਪਿਓ ਦੀ ਸੇਵਾ ਕਰ, ਫਿਰ ਤੇਰਾ ਭਲਾ ਹੋਵੇਗਾ, ਤੇਰੀ ਉਮਰ ਧਰਤੀ ਉੱਤੇ ਲੰਮੀ ਹੋਵੇਗੀ। ਜੇ ਆਪਾਂ ਮਾਂ ਪਿਓ ਨੂੰ ਸਮਝ ਨਹੀਂ ਸਕੇ, ਭੈਣ ਭਰਾਵਾਂ ਨੂੰ ਸਮਝ ਨਹੀਂ ਸਕੇ, ਜੇ ਅਸੀਂ ਬੰਦੇ ਦੇ ਪੁੱਤਰ ਨਹੀਂ ਬਣੇ ਤੇ ਖੁਦਾ ਦੇ ਪੁੱਤਰ ਬਣਨਾ ਬੜੀ ਦੂਰ ਦੀ ਗੱਲ ਹੈ। ਇਸ ਕਰਕੇ ਮੈਂ ਹਰ ਨੌਜਵਾਨ ਨੂੰ, ਹਰ ਭੈਣ ਨੂੰ, ਹਰ ਬੇਟੀ ਨੂੰ, ਹਰ ਇੱਕ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਸਾਨੂੰ ਇਹ ਖੁਦਾ ਦਾ ਹੁਕਮ ਹੈ, ਮਾਂ ਪਿਓ ਦੀ ਸੇਵਾ ਕਰੋ। ਦੇਸ਼ ਦੀ ਸੇਵਾ ਕਰਨ ਵਾਲੇ ਲੋਕ, ਖੁਦਾ ਦੀ ਬਾਣੀ ਦੀ ਸੇਵਾ ਕਰਨ ਵਾਲੇ ਲੋਕ, ਹੋਰ ਬੜੀਆਂ ਸੇਵਕਾਈਆਂ ਨੇ। ਸੇਵਾ ਕਰਨੀ ਜਿਹੜੀ ਆ, ਇਹ ਸਭ ਤੋਂ ਵੱਡੀ ਇਹਦਾ ਸੇਵਾ ਦੇ ਵਿੱਚ ਹੀ ਖੁਦਾ ਸਾਨੂੰ ਬਰਕਤ ਦਿੰਦਾ ਹੈ। ਸੋ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ, ਮੈਂ ਉਹਨਾਂ ਦਾ ਧੰਨਵਾਦ, ਮੇਰੀ ਉਹਨਾਂ ਲਈ ਦੁਆ ਹੈ। ਫੌਜੀਆਂ ਵਾਸਤੇ ਜਿਹੜੇ ਬਾਰਡਰ 'ਤੇ ਸੇਵਾ ਕਰਦੇ ਨੇ ਉਹਨਾਂ ਲਈ ਦੁਆ ਹੈ, ਜਿਹੜੇ ਸੇਵਕਾਈ ਕਰਦੇ ਨੇ ਉਹਨਾਂ ਲਈ ਦੁਆ ਹੈ, ਜਿਨ੍ਹਾਂ ਦੇ ਬੱਚੇ ਨਸ਼ਿਆਂ ਤੋਂ ਆਜ਼ਾਦ ਨੇ। ਬਾਕੀ ਮੇਰੀ ਦੁਆ ਹੈ ਕਿ ਮੈਂ ਚਾਹੁੰਦਾ ਕਿ ਸਾਰੇ ਸੇਵਕ ਰਲ ਕੇ ਇਹਨਾਂ ਬੱਚਿਆਂ ਵਾਸਤੇ ਜਿਹੜੇ ਅੱਜ ਨਸ਼ਾ ਪੀ ਰਹੇ ਨੇ, ਮਾਂ ਪਿਓ ਦੇ ਆਗਿਆਕਾਰ ਨੇ, ਸਾਰੇ ਇੱਕ ਵਾਰੀ ਇਹਨਾਂ ਦੇ ਵਾਸਤੇ ਬੋਝ ਰੱਖ ਕੇ, ਰੋਜ਼ਾ ਰੱਖ ਕੇ 2-3 ਦਿਨ ਦਾ ਇਹਨਾਂ ਵਾਸਤੇ ਪ੍ਰਾਰਥਨਾ ਕਰਨ, ਤਾਂ ਕਿ ਉਹ ਜਿਹੜੇ ਬੱਚੇ ਆ ਆਪਣੇ ਮਾਂ ਪਿਓ ਦੇ, ਕਿਉਂਕਿ ਘਰ ਵਿੱਚ ਜੇ ਸਲੂਕ ਨਹੀਂ ਆ, ਮੁਹੱਬਤ ਨਹੀਂ ਆ, ਕੁਛ ਵੀ ਨਹੀਂ ਆ, ਤੇ ਘਰ ਵਿੱਚ ਜਿੰਨੀ ਮਰਜ਼ੀ ਪੈਸਾ ਤਾਂ ਧੇਲਾ ਹੋਵੇ, ਕੁਛ ਸ਼ਾਂਤੀ ਨਹੀਂ ਮਿਲਦੀ। ਇਸ ਕਰਕੇ ਸ਼ਾਂਤੀ ਲੈਣ ਦੀਆਂ ਕੁੰਡੀਆਂ ਬਾਈਬਲ ਦੇ ਵਿੱਚ ਲਿਖੀਆਂ ਨੇ। ਸੋ ਇਹ ਮੇਰੀ ਬੇਨਤੀ ਆ। ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਮੈਂ ਫੌਜੀਆਂ ਨੂੰ ਦੇਖਦਾ ਵਾਂ, ਮੈਨੂੰ ਖੁਸ਼ੀ ਹੁੰਦੀ ਜਦੋਂ ਖੁਦਾ ਦੇ ਆਤਮਿਕ ਸੇਵਕ ਮੈਂ ਦੇਖਦਾ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਿਨ੍ਹਾਂ ਦੇ ਬੱਚੇ ਮਾਂ ਪਿਓ ਦੀ ਸੇਵਾ ਕਰਦੇ ਨੇ। ਪਹਿਲੇ ਜ਼ਮਾਨਿਆਂ ਵਿੱਚ ਇਹ ਦੇਖਦਾ ਸੀ, ਪਰ ਅੱਜ ਜਿਹੜਾ ਲੋਕ ਮਾਨਸਿਕ ਤਣਾਅ ਵਿੱਚ, 80% ਲੋਕ ਮਾਨਸਿਕ ਤਣਾਅ ਵਿੱਚ, ਮਾਨਸਿਕ ਰੋਗੀ ਹੋ ਚੁੱਕੇ ਨੇ, ਉਹ ਬੱਚਿਆਂ ਦੇ ਕਰਕੇ ਆ। ਇਸ ਕਰਕੇ ਬੱਚਿਓ, ਮੇਰੀ ਇਹੀ ਦੁਆ ਵਾ, ਜੇ ਤੁਹਾਨੂੰ ਮੇਰੀ ਬੇਨਤੀ ਆ ਕਿ ਜੇ ਤੁਸੀਂ ਆਪਣੇ ਮਾਂ ਪਿਓ ਨੂੰ ਉਹਨਾਂ ਦੀ ਉਮਰ ਲੰਮੀ ਕਰਨਾ ਚਾਹੁੰਦੇ ਜੇ, ਜੇ ਉਹਨਾਂ ਨੂੰ ਤੁਸੀਂ ਖੁਸ਼ ਵੇਖਣਾ ਚਾਹੁੰਦੇ ਜੋ, ਤਾਂ ਉਹਨਾਂ ਦੀ ਆਗਿਆਕਾਰੀ ਵਿੱਚ ਰਹੋ। ਖੁਦਾ ਤੁਹਾਨੂੰ ਬਹੁਤ ਬਰਕਤ ਦੇ। ਆਮੀਨ।